ਜੇ ਮੈਂ ਨਸਿਆ ਤੇ ਮੈਨੂੰ ਜੱਟ ਨਾ ਕਹੀਓ। ਇੱਕ ਅਜਿਹੀ ਵੀਡੀਓ ਅੱਜ ਕੱਲ WhatsApp ਤੇ ਟ੍ਰੈਂਡਿੰਗ ਤੇ ਚੱਲ ਰਹੀ ਹੈ, ਜਿਹਦੇ ਵਿੱਚ ਬੋਲਿਆ ਜਾ ਰਿਹਾ ਹੈ, ਜੇ ਮੈਂ ਨੱਸ ਗਿਆ ਤੇ ਮੈਨੂੰ ਜੱਟ ਨਾ ਕਹੀਓ। ਹਾਂਜੀ, ਇਹ ਹੈ ਇੱਕ ਫੈਜ਼ਲ ਜੱਟ, ਫੈਜ਼ਲ ਜੱਟ ਦੀ ਆਵਾਜ਼ ਸੀ ਇਹ, ਜਿਹਨੇ ਬੋਲਿਆ ਕਿ ਜੇ ਮੈਂ ਨੱਸ ਗਿਆ ਮੈਨੂੰ ਜੱਟ ਨਾ ਕਹੀਓ। ਇਸ ਇਹ ਉਸ ਟਾਈਮ ਦੀ ਵਾਰਦਾਤ ਹੈ ਜਦੋਂ ਉਹਦਾ ਐਨਕਾਊਂਟਰ ਚੱਲ ਰਿਹਾ ਸੀਗਾ ਤੇ ਉਹਨੇ ਇੱਕ ਮਸਜਿਦ ਦੇ ਵਿੱਚੋਂ ਸਪੀਕਰ ਤੇ ਬੋਲਿਆ ਸੀਗਾ ਕਿ ਜੇ ਮੈਂ ਨੱਸ ਗਿਆ ਤੇ ਮੈਨੂੰ ਜੱਟ ਨਾ ਕਹੀਓ। ਸੋਲਾਂ ਤੋਂ ਸਤਾਰਾਂ ਘੰਟੇ ਇਸ ਫੈਜ਼ਲ ਜੱਟ ਦਾ ਐਨਕਾਊਂਟਰ ਚੱਲਿਆ। ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ, ਸੋਲਾਂ ਤੋਂ ਸਤਾਰਾਂ ਘੰਟੇ ਇਸ ਜੱਟ ਦਾ ਐਨਕਾਊਂਟਰ ਚੱਲਿਆ। ਉਸ ਤੋਂ ਬਾਅਦ ਇੱਕ ਉਹਦਾ ਭਤੀਜਾ ਤੇ ਉਹਦੇ ਦੋ ਸਾਥੀ ਜੋ ਕਿ ਇਸ ਕਾਊਂਟਰ ਦੇ ਵਿੱਚ ਮਾਰੇ ਗਏ ਨੇ। ਤੇ ਫੈਜ਼ਲ ਜੱਟ, ਫੈਜ਼ਲ ਜੱਟ ਕੌਣ ਹੈ, ਅੱਜ ਤੁਹਾਨੂੰ ਅਸੀਂ ਉਹੀ ਸ਼ੇਅਰ ਕਰਾਂਗੇ ਕਿ ਫੈਜ਼ਲ ਜੱਟ ਕੌਣ ਹੈ ਤੇ ਕਿੱਥੋਂ ਆਇਆ ਸੀਗਾ। ਫੈਜ਼ਲ ਜੱਟ ਫੈਜ਼ਲ ਜੱਟ ਇੱਕ ਡਰੱਗ ਸਪਲਾਇਰ ਸੀਗਾ ਪਾਕਿਸਤਾਨ ਦੇ ਵਿੱਚ। ਇਹ ਇੱਕ ਪਾਕਿਸਤਾਨ ਗੁਜਰਾਤ ਦੀ ਸ਼ਹਿਰ ਦੀ ਗੱਲ ਹੈ, ਜਿੱਥੇ ਕਿ ਉਹਦੀ ਹਵੇਲੀ ਸੀਗੀ, ਜਿੱਥੇ ਕਿ ਗੋਲੀਆਂ, ਗੋਲੀਆਂ ਨਹੀਂ ਕਹਿ ਸਕਦੇ ਇਹਨੂੰ, ਗੋਲੀਆਂ ਦੀ ਬਾਰਿਸ਼ ਕਹਿ ਸਕਦੇ ਆ। ਸੋਲਾਂ ਤੋਂ ਸਤਾਰਾਂ ਘੰਟੇ ਇਹ ਗੋਲੀਆਂ ਚੱਲੀਆਂ ਤੇ ਉੱਪਰੋਂ ਦੀ ਹੈਲੀਕਾਪਟਰਸ, ਟੈਂਕ, ਸਭ ਕੁਝ ਪਾਕਿਸਤਾਨ ਦੀ ਫੋਰਸ ਨੂੰ ਬੁਲਾਣੇ ਪਏ ਸਿਰਫ ਚਾਰ ਬੰਦਿਆਂ ਲਈ। ਤੇ ਲਾਸਟ ਜਦੋਂ ਮਰਦਾ ਹੈ ਤੇ ਮਰਦਾ ਮਰਦਾ ਇਹ ਜ਼ਰੂਰ ਕਹਿੰਦਾ ਹੈ ਕਿ ਮੈਂ ਕਿਸੇ ਵੀ ਪੁਲਿਸ ਮੁਲਾਜ਼ਮ ਨੂੰ ਨਹੀਂ ਮਾਰਿਆ। ਇਹ ਸਾਰੀ ਗੱਲਬਾਤ ਕੀ ਹੈ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਆਪਾਂ ਦੱਸਾਂਗੇ ਤੁਹਾਨੂੰ ਫੈਜ਼ਲ ਜੱਟ ਕੌਣ ਸੀ। ਫੈਜ਼ਲ ਜੱਟ ਇੱਕ ਸ਼ਖਸ ਸੀਗਾ ਜਿਹੜਾ ਕਿ ਯੂਰੇਨ ਦੇ ਵਿੱਚ ਜਿਹੜਾ ਕਿ ਯੂਨੇਨ ਦੇ ਵਿੱਚ ਜਾਂਦਾ ਹੈ ਤੇ ਉੱਥੇ ਜਾ ਕੇ ਮਨੁੱਖੀ ਤਸਕਰੀ ਕਰਕੇ ਫੜਿਆ ਜਾਂਦਾ ਹੈ ਤੇ ਉਹਨੂੰ ਪਾਕਿਸਤਾਨ ਵਾਪਸ ਭੇਜ ਦਿੱਤਾ ਜਾਂਦਾ ਹੈ। ਪਰ ਗੱਲ ਇੱਥੇ ਨਹੀਂ ਖਤਮ ਹੁੰਦੀ, ਉਹ ਪਾਕਿਸਤਾਨ ਆ ਕੇ ਇੱਕ ਡਰੱਗਸ ਸਪਲਾਇਰ ਬਣਦਾ ਤੇ ਬੜਾ ਵੱਡਾ ਡਰੱਗ ਰੈਕਟ ਸ਼ੁਰੂ ਕਰਦਾ ਹੈ। ਤੇ ਜਿਹਦੇ ਵਿੱਚ ਉਹ ਚੱਲਦੇ ਆ, ਜੋ ਸਾਨੂੰ ਪਾਕਿਸਤਾਨ ਦੀਆਂ ਵੈਬਸਾਈਟਸ ਤੋਂ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਉਹ ਇਹ ਹੈ ਕਿ ਉਹ ਪਹਿਲਾਂ ਕੀ ਜਿਹੜੇ ਉੱਥੇ ਦੇ ਪੁਲਿਸ ਮੁਲਾਜ਼ਮ ਸੀਗੇ, ਜਿਹੜੇ ਵੱਡੇ ਅਫਸਰ ਸੀ, ਉਹਨਾਂ ਨੂੰ ਰਿਸ਼ਵਤ ਦਿੰਦਾ ਸੀਗਾ। ਉਹਨਾਂ ਨੂੰ ਰਿਸ਼ਵਤ ਨਾ ਦੇਣ ਪਿੱਛੇ, ਇੱਕ ਮੁਲਾਜ਼ਮ ਨਾਲ ਉਹਦੀ ਬਹਿਸ ਕਰਕੇ ਰਿਸ਼ਵਤ ਨਾ ਦੇਣ ਪਿੱਛੇ ਇਹ ਇੱਕ ਐਨਕਾਊਂਟਰ ਸਟਾਰਟ ਕੀਤਾ ਜਾਂਦਾ ਹੈ। ਜਦੋਂ ਉਹਨੂੰ ਪਤਾ ਲੱਗਦਾ ਕਿ ਹਾਂ ਵੀ ਮੇਰਾ ਐਨਕਾਊਂਟਰ ਸਟਾਰਟ ਕਰ ਦਿੱਤਾ ਗਿਆ ਹੈ, ਤੇ ਉਸ ਟਾਈਮ ਉਹ ਇੱਕ ਮਾਈਕ ਤੋਂ ਬੋਲਦਾ ਹੈ ਕਿ ਜੇ ਮੈਂ ਨੱਸ ਗਿਆ ਤੇ ਮੈਨੂੰ ਜੱਟ ਨਾ ਕਹੀਓ। ਉਸ ਤੋਂ ਬਾਅਦ ਉਹਦੇ ਤੇ ਸੋਲਾਂ ਤੋਂ ਸਤਾਰਾਂ ਘੰਟੇ ਤਾੜੋ ਪਾੜ ਗੋਲੀਆਂ ਚੱਲਦੀਆਂ, ਤਾੜੋ ਪਾੜ ਗੋਲੀਆਂ ਚੱਲਦੀਆਂ ਰਹਿੰਦੀਆਂ, ਉਹ ਫਿਰ ਵੀ ਨਹੀਂ ਹਾਰਦਾ, ਪੂਰਾ ਪੂਰੇ ਦਾ ਪੂਰਾ ਮੁਕਾਬਲਾ ਕਰਦਾ ਹੈ ਤੇ ਲਾਸਟ ਵਿੱਚ ਆ ਕੇ ਉਹਦੀ ਮੌਤ ਹੋ ਜਾਂਦੀ ਹੈ। ਉਹਦੇ ਚਾਚੇ ਭਤੀਜੇ ਦੋਵਾਂ ਦੀ ਮੌਤ ਹੋ ਜਾਂਦੀ ਹੈ ਤੇ ਪਲੱਸ ਉਹਦੇ ਦੋ ਸਾਥੀਆਂ ਦੀ ਵੀ ਮੌਤ ਹੋ ਜਾਂਦੀ ਹੈ। ਤੇ ਜਦੋਂ ਉਹਨਾਂ ਦੀ ਮੌਤ ਹੋ ਜਾਂਦੀ ਹੈ ਤੇ ਪੁਲਿਸ ਮੁਲਾਜ਼ਮ ਉਹਨੂੰ ਇੱਕ ਓਪਨ ਜੀਪ ਕਹਿ ਲਓ ਜਾਂ ਬਲੈਰੋ ਟਾਈਪ ਕਹਿ ਲਓ, ਉਹਦੇ ਵਿੱਚ ਉਹਨਾਂ ਦੀਆਂ ਡੈੱਡ ਬੋਡੀਆਂ ਪਾ ਕੇ ਉਸ ਮੁਲਾਜ਼ਮ ਦੇ ਘਰ ਲੈ ਕੇ ਜਾਂਦੇ ਆ, ਜਿੱਥੇ ਉਹ ਕਹਿੰਦੇ ਆ ਕਿ ਇਹਨਾਂ ਨੇ ਸਾਡਾ ਮੁਲਾਜ਼ਮ ਮਾਰਿਆ ਸੀ। ਉਸ ਬੰਦੇ ਦੇ ਘਰ ਲੈ ਕੇ ਜਾਂਦੇ ਆ, ਉੱਥੇ ਜਾ ਕੇ ਫਾਇਰ ਕਰਦੇ ਆ ਤੇ ਉਸ ਤੋਂ ਬਾਅਦ ਜਿੱਥੇ ਉਸ ਮੁਲਾਜ਼ਮ ਦੀ ਡੈੱਡ ਬੋਡੀ ਡੈੱਡ ਬੋਡੀ ਜਿੱਥੇ ਉਹਨਾਂ ਨੇ ਡੈੱਡ ਬੋਡੀ ਦਫਨਾਈ ਸੀ, ਉਹਦੇ ਉੱਪਰ ਜਾ ਕੇ ਉੱਥੇ ਜਾ ਕੇ ਫਾਇਰ ਕਰਦੇ ਆ ਤੇ ਉਹਦੀ ਡੈੱਡ ਬੋਡੀ ਦੇ ਕੋਲ ਜਾ ਕੇ ਬੋਲਦੇ ਆ ਕਿ ਦੇਖ, ਅਸੀਂ ਤੇਰਾ ਬਦਲਾ ਬਹੁਤ ਜਲਦ ਲੈ ਲਿਆ।
ਤੇ ਉੱਥੇ ਹੀ ਉਹਨੂੰ ਵੀ ਦਫਨਾਇਆ ਜਾਂਦਾ ਹੈ। ਤੇ ਉਸ ਤੋਂ ਬਾਅਦ ਹੁਣ ਜਿੱਥੇ ਤੱਕ ਹੁਣ ਸਾਨੂੰ ਖਬਰ ਮਿਲ ਰਹੀ ਹੈ, ਫੈਜ਼ਲ ਜੱਟ ਦੇ ਭਰਾ ਨੂੰ ਫੈਜ਼ਲ ਜੱਟ ਦੇ ਭਰਾ ਨੂੰ ਇਹਨਾਂ ਨੇ ਰਿਟੇਨ ਕੀਤਾ ਹੈ ਤੇ ਉਹਨੂੰ ਵੀ ਫੜਿਆ ਗਿਆ ਹੈ, ਪਰ ਥੋੜੇ ਅਫਸਰਾਂ ਕਰਕੇ ਜਾਂ ਕਹਿ ਲਓ ਥੋੜਾ ਪੋਲੀਟੀਕਲ ਪਾਵਰ ਕਰਕੇ ਉਹਦਾ ਐਨਕਾਊਂਟਰ ਰੋਕ ਦਿੱਤਾ ਗਿਆ ਹੈ ਤੇ ਬਾਕੀ ਉਹਦੇ ਕੋਲੋਂ ਪੁੱਛਗਿੱਛ ਜਾਰੀ ਹੈ। ਉਹਦੇ ਘਰ ਦੇ ਪੂਰੀ ਫੈਮਿਲੀ ਨੂੰ ਹੁਣ ਰਿਟੇਨ ਕਰ ਲਿਆ ਹੈ ਤੇ ਉਹਦੇ ਵਿੱਚੋਂ ਪੁੱਛਗਿੱਛ ਪ੍ਰੋਪਰ ਜਾਰੀ ਹੈ।